Federalism ਦੀ ਲੜਾਈ ਆ ਜਿਹੜੀ, ਉਹ ਭਾਰਤ ਸਭ ਤੋਂ ਵੱਧ ਖਤਰਨਾਕ ਸਮਝਦਾ।
ਹਾਂ।
ਇਸੇ ਕਰਕੇ ਜੂਨ 84 ਹੋਇਆ, ਇਸੇ ਕਰਕੇ ਨਵੰਬਰ 84 ਹੋਇਆ।
ਹੂੰ ਹੂੰ
Federalism ਦੀ ਲੜਾਈ ਆ ਜਿਹੜੀ, ਉਹਦੇ ਵਿੱਚ ਸਾਰੇ ਰਾਜ ਇਕੱਠੇ ਹੁੰਦੇ ਨੇ ਆਪਦੇ ਹੱਕਾਂ ਲਈ।
ਬਿਲਕੁਲ।
ਜਿਹੜੀ ਖਾਲਿਸਤਾਨ ਦੀ ਲੜਾਈ ਆ, ਉਹ ਫਿਰ ਸਿੱਖਾਂ ਦੀ ਲੜਾਈ ਬਣਦੀ ਆ, ਉਹ Punjab ਨੂੰ ਆਈਸੋਲੇਟ ਕਰਦੀ ਆ, ਦੂਜੇ ਪਾਸੇ ਉਹ ਹਿੰਦੂ ਰਾਸ਼ਟਰ ਨੂੰ ਹੁੰਗਾਰਾ ਦਿੰਦੀ ਆ।
ਉਹ Punjab ਨੂੰ ਆਈਸੋਲੇਟ ਕਰ ਦਿੰਦਾ। ਤੇ ਇੰਨੀ ਸਮਝ, ਇੰਨੀ ਗਹਿਰਾਈ ਸੀ ਜਥੇਦਾਰ ਕੌਂਕੇ ਦੇ ਮਾਈਂਡ 'ਚ?
ਨਹੀਂ, ਮੈਨੂੰ ਇਹ ਨਹੀਂ ਪਤਾ ਕਿੰਨੀ ਗਹਿਰਾਈ ਸੀ। ਦੇਖੋ, ਮੈਂ ਉਹਨਾਂ ਦੇ ਨਾਲ ਰਿਹਾ ਸੰਗਰੂਰ ਜੇਲ੍ਹ 'ਚ।
ਅੱਛਾ।
ਮਤਲਬ ਜਦੋਂ NSA ਲੱਗਿਆ ਮੇਰੇ ਤੇ, ਟਾਡਾ ਲੱਗਿਆ, ਉਦੋਂ ਉਹ ਵੀ ਸੰਗਰੂਰ ਜੇਲ੍ਹ ਦੇ ਵਿੱਚ ਸੀ। ਮੇਰੀ 5 ਮਿੰਟ ਦੀ ਉਹਨਾਂ ਨਾਲ ਮੁਲਾਕਾਤ ਵੀ ਹੋਈ, ਪੁੱਛਣ ਦੀ ਵੀ ਹਾਂ ਜੀ ਠੀਕ ਆ, ਚੜ੍ਹਦੀ ਕਲਾ ਜੀ।
ਹੂੰ
ਉਹ ਕਹਿੰਦੇ ਸੀ ਮੈਂ ਤਾਂ ਚੱਲਿਆ, ਮੈਨੂੰ ਤਾਂ ਅੱਜ ਰਿਹਾ ਹੋ ਜਾਣਾ, ਮੈਂ ਮੁੜ ਕੇ ਤਾਂ ਆਉਣਾ ਨਹੀਂ, ਸਮਾਨ ਜਿਹਾ ਸਾਰਾ ਨਾਲ ਚੱਕੀ ਜਾ ਰਹੇ ਸੀ।
ਹੂੰ ਹੂੰ
ਉਦੋਂ ਬਾਅਦ ਆਏ, ਚਲੋ ਉਦੋਂ ਬਾਅਦ ਮੁੜ ਕੇ ਚੱਕੇ, ਫਿਰ ਉਹਨਾਂ ਨੂੰ ਵੀ ਕਤਲ ਕੀਤਾ ਪੁਲਿਸ ਨੇ, ਸਭ ਨੂੰ ਪਤਾ, ਤੁਹਾਡੇ ਸਾਰਿਆਂ ਦੇ ਸਾਹਮਣੇ ਪਤਾ।
ਹੂੰ ਸਾਰਾ ਖੁਰਦ ਬੁਰਦ ਹੋਇਆ ਸਾਰਾ।
ਮਤਲਬ ਉਹ ਕਿਹੜੇ ਨਜ਼ਰੀਏ ਤੋਂ ਉਹਨਾਂ ਨੇ ਕਿਉਂ ਕੀਤਾ, ਇਹ ਤਾਂ ਵੱਧ ਉਹੋ ਜਿਹਾ ਉਹਨਾਂ ਦੇ ਨੇੜਲੇ ਦੱਸ ਸਕਦੇ ਨੇ, ਪਰ ਉਹਨਾਂ ਨੇ ਖਾਲਿਸਤਾਨ ਦੀ ਹਾਮੀ ਨਹੀਂ ਭਰੀ।